ਕਹਿਆ ਕਿ ਕੰਮ ਕਰਿਆ ਕਰਨਗੇ ਫੈਕਟਰੀਆਂ ਖੋਲਣਗੇ ਦੋਨਾਂ ਦਾ ਅਕਾਲੀ ਦਲ ਤੇ ਕਾਂਗਰਸ ਨੇ ਮਜ਼ਾਕ ਉਡਾਇਆ ਸੀ ਲੈ ਕਿਵੇਂ ਹੋ ਜੂਗਾ ਲੈ ਕਿਵੇਂ ਹੋ ਜੂਗਾ ਮੈਂ ਕਿਹਾ ਕੋਈ ਗੱਲ ਨਹੀਂ ਜਿੱਦੇ ਹੋ ਗਿਆ ਉਹਦੇ ਗੱਲ ਕਰਾਂਗੇ ਟੌਪ 5 ਨੰਬਰਾਂ ਦੀ ਦੁਨੀਆ ਦੀ ਕੰਪਨੀ ਹੈ ਉਹ ਆਏ ਪਿਛਲੇ ਸਾਲ ਅਕਤੂਬਰ ਚ ਉਹਨਾਂ ਦਾ ਘਾਟਨ ਕੀਤਾ ਸੀ ਨੀ ਪੱਥਰ ਰੱਖਿਆ ਸੀ ਪਹਿਲੀ ਇੱਟ ਲਾ ਕੇ ਐਸ ਸਾਲ ਉਹਨਾਂ ਨੇ 1 ਅਕਤੂਬਰ ਨੂੰ ਪਹਿਲੀ ਬੋਰੀ ਕੈਟਲ ਫੀਡ ਦੀ ਫੈਕਟਰੀ ਚੋਂ ਬਾਹਰ ਕੱਢ ਕੇ ਐਤਕੀ ਫਿਰ ਉਹਨਾਂ ਨੇ ਮੈਥੋਂ ਹੀ ਉਤਾਰਨ ਕਰਾਇਆ ਆਗੇ ਨਾ ਗੋਰੇ ਫਿਰ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੇਾਂਗੇ ਇੱਕ ਤਾਂ ਇਹ ਗੱਲ ਕਹੀ ਸੀ ਇੱਕ ਮੈਂ ਕਿਹਾ ਸੀ ਕਿ ਗੋਰੇ ਅੰਗਰੇਜ਼ ਇੱਥੇ ਆ ਕੇ ਕੰਮ ਕਰਿਆ ਕਰਨਗੇ ਫੈਕਟਰੀਆਂ ਖੋਲਣਗੇ ਦੋਨਾਂ ਦਾ ਅਕਾਲੀ ਦਲ ਤੇ ਕਾਂਗਰਸ ਨੇ ਮਜ਼ਾਕ ਉਡਾਇਆ ਸੀ ਲੈ ਕਿਵੇਂ ਹੋ ਜਾਊਗਾ ਲੈਂ ਕਿਵੇਂ ਹੋ ਜੂਗਾ ਮੈਂ ਕਿਹਾ ਕੋਈ ਗੱਲ ਨਹੀਂ ਜਿੱਦ ਦੇ ਹੋ ਗਿਆ ਉਹਦੇ ਗੱਲ ਕਰਾਂਗੇ ਜਦੋਂ ਥਰਮਲ ਪਲਾਂਟ ਖਰੀਦਿਆ ਗੋਇੰਦਵਾਲ ਸਾਹਿਬ ਵਾਲਾ ਨਾਲ ਕੋਲੇ ਦੀ ਖਾਨ ਚਲਾਈ ਤੇ ਬਿਜਲੀ ਹੋ ਗਈ ਆਮ ਦਿਨੇ ਮੈਂ ਕਿਹਾ ਵੀ ਦਫ਼ਤਰਾਂ ਦਾ ਟਾਈਮ 9 ਤੋਂ 5 ਹੈ ਸਰਕਾਰੀ ਦਫ਼ਤਰਾਂ ਦਾ ਤੇ ਕਿਸਾਨਾਂ ਦਾ ਟਾਈਮ ਖੇਤ ਜਾਣ ਦਾ ਰਾਤ ਦੇ 1:00 ਵਜੇ ਤੋਂ ਕਿਉਂ ਆ ਵੀ ਸੱਪਾਂ ਦੀਆਂ ਸਰੀਆਂ ਮੱਦੇ ਫਿਰਦੇ ਆ ਉੱਥੇ ਮੱਛਰ ਨਾਲ ਮਲੇਰੀਆ ਕਰਾਉਂਦੇ ਫਿਰਦੇ ਆ 9 ਤੋਂ 5 ਦਿਓ ਸਵੇਰੇ ਤੇ ਨਾਲ ਵੱਧ ਦੇ ਦਿਓ 9 ਤੋਂ 9 ਦੇ ਦਿਓ 12 ਘੰਟੇ ਦੇ ਦਿਓ ਕੋਈ ਕਮਲੇ ਨਹੀਂ ਹੈਗੇ ਕਿਸਾਨ ਵੀ ਆਪਦੀ ਬੱਟਾਂ ਤੋੜ ਲੈਣਗੇ ਬੰਦ ਕਰ ਦੇਣਗੇ ਮੋਟਰ ਉਹ ਅਗਲੇ ਦਿਨ ਲਾ ਲੈਣਗੇ ਕਿ ਜਦੋਂ ਮਰਜ਼ੀ ਚਲਾ ਲਓ ਹੁਣ ਮੇਰੇ ਕੋਲ ਵੀਡੀਓ ਆਉਂਦੀਆਂ ਨੇ ਕਿ ਬੱਲਵ ਜਗਦਾ ਜੀ ਬਿਜਲੀ ਹੈਗੀ ਆ ਪਰ ਮੋਟਰ ਖੜੀ ਹੈ ਕਿਉਂਕਿ ਇਧਰੋਂ ਦਮਾ ਦਮ ਦਮਾ ਦਮ ਕੱਸੀ ਵਾਲਾ ਪਾਣੀ ਆ ਰਿਹਾ ਜੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲੱਗ ਗਿਆ ਕੁਝ ਦਿਨ ਪਹਿਲਾਂ ਪਰਸੋ ਚੌਥੇ ਸ਼ੰਭੂ ਬਾਰਡਰ ਦੇ ਨੇੜੇ ਹਾਲੈਂਡ ਦੀ ਕੰਪਨੀ ਨੀਦਰਲੈਂਡ ਦੀ ਡੀ ਹਾਜ਼ ਰਾਇਲ ਡੀ ਹਾਜ਼ ਕੈਟਲ ਫੀਡ ਬਣਾਉਂਦੀ ਆ ਪਸ਼ੂਆਂ ਦਾ ਚਾਰਾ ਜਿਵੇਂ ਆਪਾਂ ਖਾਲ ਬਣਾਉਂਦੇ ਲੇਟੈਸਟ ਕਿਸਮ ਦੀ ਹੈ ਦੁਨੀਆ ਦੀ 5ਵੇਂ ਨੰਬਰ ਦੀ ਟੌਪ 5 ਨੰਬਰਾਂ ਦੀ ਦੁਨੀਆ ਦੀ ਕੰਪਨੀ ਹੈ ਉਹ ਆਏ ਪਿਛਲੇ ਸਾਲ ਅਕਤੂਬਰ ਚ ਉਹਨਾਂ ਦਾ ਘਾਟਨ ਕੀਤਾ ਸੀ ਨੀ ਪੱਥਰ ਰੱਖਿਆ ਸੀ ਪਹਿਲੀ ਇੱਟ ਲਾ ਕੇ ਐਸ ਸਾਲ ਉਹਨਾਂ ਨੇ 1 ਅਕਤੂਬਰ ਨੂੰ ਪਹਿਲੀ ਬੋਰੀ ਕੈਟਲ ਫੀਡ ਦੀ ਫੈਕਟਰੀ ਚੋਂ ਬਾਹਰ ਕੱਢ ਕੇ ਐਦਕੀ ਫਿਰ ਉਹਨਾਂ ਨੇ ਮੈਥੋਂ ਹੀ ਘਾਟਨ ਕਰਾਇਆ ਆਗੇ ਨਾ ਗੋਰੇ ਫਿਰ ਪ੍ਰਾਪਰਟੀਆਂ ਵੇਚਣ ਨਹੀਂ ਪ੍ਰਾਪਰਟੀ ਦੇ ਨਾਂ ਵੇਚ ਕੇ ਪੈਸਾ ਹਜਮ ਕਰਨਾ ਚਾਹੁੰਦੀ ਹੈ ਜੀ ਹੈਰਾਨ ਰਹਿ ਜੋ ਮੇਰੇ ਕੋਲ ਇਹ ਲਿਸਟ ਆਈ ਹੈ ਪ੍ਰਿੰਟਿੰਗ ਪ੍ਰੈਸ ਪਟਿਆਲੇ ਵਾਲੀ ਵੇਚਣ ਲੱਗੇ ਆ ਇੱਕ ਵੈਟਰਨਰੀ ਹਸਪੀਟਲ ਵਿੱਚ ਲੱਗੇ ਆ। 슈ਗਰ ਮਿੱਲ ਵਿੱਚ ਲੱਗੇ ਆ। ਪੀ ਡਬਲਯੂ ਡੀ ਗੈਸਟ ਹਾਊਸ ਵਿੱਚ ਲੱਗੇ ਆ। ਤੇ ਇੱਕ ਬਹੁਤ ਵਧੀਆ ਮੰਡੀ 에어 ਕੰਡੀਸ਼ਨ ਆਪਣੀ ਮਾਰਕ ਆਪਣੇ ਮੰਡੀ ਬੋਰਡ ਵੱਡੇ ਪਾਲਸਾਨ ਬਣਾਈ ਸੀ ਮਹਾਲੀ ਜਿੱਥੇ ਆਪਣੇ ਸਾਰੇ ਇਲਾਕੇ ਦਾ ਪੰਜਾਬ ਦੇ ਫਸਲਾਂ ਉੱਥੇ ਆ ਸਕਣ 에어 ਕੰਡੀਸ਼ਨ ਸਬਜੀ ਦੀ ਮਾਰਕਟ ਇੱਥੋਂ ਐਕਸਪੋਰਟ ਹੋ ਸਕੇ ਐਡੇ ਪਾਗਲ ਹੈ ਉਹਨੇ ਮੰਡੀ ਵਿੱਚ ਲੱਗੇ ਇਹ ਤੋਂ ਇਹ ਨੂੰ ਹੋ ਕੀ ਗਿਆ ਮੈਨੂੰ ਲੱਗਦਾ ਇਹ ਤੋਂ ਮਾੜੀ ਸਰਕਾਰ ਹੋ ਨਹੀਂ ਸਕਦੀ ਮੈਂ ਚੇਤਾਵਨੀ ਦੇਣਾ ਚਾਹਣਾ ਆ ਕਿਸੇ ਜੀਵ ਨੂੰ ਅਸੀਂ ਵੇਚਣ ਨਹੀਂ ਦੇਵਾਂਗੇ ਆ ਜਾਇਦਾਦ ਪੰਜਾਬ ਦੇ ਲੋਕਾਂ ਦੀ ਹੈ ਆ ਦਿੱਲੀ ਵਾਲਿਆਂ ਦੀ ਨਹੀਂ ਹੈ ਜੇ ਗਲਤੀ ਨਾ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਮੌਕਾ ਦਿੱਤਾ ਸਰਕਾਰ ਦਾ ਮਤਲਬ ਨਹੀਂ ਹੈ ਕਿ ਤੂੰ ਸਾਰਾ ਕੁਝ ਵੇਚ ਦਿਓ ਇੱਥੋਂ ਦਾ ਆ ਵੇਚ ਕੇ ਜਿਨ੍ਹਾਂ ਨੂੰ ਵੇਚ ਰਿਹਾ ਉਹਨਾਂ ਨਾਲ ਸੌਦਾ ਕਰੀ ਬੈਠੇ ਆ ਕਿ ਇੰਨਾ ਸਸਤਾ ਤੁਹਾਨੂੰ ਵੇਚ ਦਾਂਗੇ ਇੰਨਾ ਪੈਸਾ ਸਾਨੂੰ ਦੇ ਦਿਓ ਸਰ ਤੋਂ ਉਹੀ ਕਹਿਣਾ ਚਾਹਣਾ ਇਹ ਪਹਿਲੇ ਤਾਂ 12000 ਕਰੋੜ ਰੁਪਏ ਸ਼ੱਕ ਗਏ ਜਿਹੜਾ ਗਰੀਬਾਂ ਦੇ ਪੈਸੇ ਆਉਣਾ ਸੀ ਫਲੱਡਸ ਵਾਲਾ ਉਹਦਾ ਹਿਸਾਬ ਨਹੀਂ ਦੇ ਰਹੇ ਉਹਨਾਂ ਵੇਚ ਕੇ ਆ ਛਕਣਾ ਚਾਹੁੰਦੇ ਐ ਸ਼੍ਰੋਮਣੀ ਅਕਾਲੀ ਦਲ ਨਹੀਂ ਹੁੰਦੋਗਾ ਪ੍ਰਾਪਰਟੀਆਂ ਵੇਚਣ ਨਹੀਂ ਪ੍ਰਾਪਰਟੀ ਦੇ ਨਾਂ ਵੇਚ ਕੇ ਪੈਸਾ ਹਜਮ ਕਰਨਾ ਚਾਹੁੰਦੀ ਐ ਜੀ ਹੈਰਾਨ ਰਹ ਜੋ ਮੇਰੇ ਕੋਲ ਇਹ ਲਿਸਟ ਆਈ ਐ ਪ੍ਰਿੰਟਿੰਗ ਪ੍ਰੈਸ ਪਟਿਆਲੇ ਵਾਲੀ ਵੇਚਣ ਲੱਗੇ ਐ ਇੱਕ ਵੈਟਰਨਰੀ ਹਸਪੀਟਲ ਵੇਚਣ ਲੱਗੇ ਐ ਸ਼ੂਗਰ ਮਿੱਲ ਵੇਚਣ ਲੱਗੇ ਐ ਪੀ ਡਬਲਯੂ ਡੀ ਗੈਸਟ ਹਾਊਸ ਵੇਚਣ ਲੱਗੇ ਐ ਤੇ ਇੱਕ ਬਹੁਤ ਵਧੀਆ ਮੰਡੀ 에어 ਕੰਡੀਸ਼ਨ ਆਪਣੀ ਮਾਰਕ ਆਪਣੇ ਮੰਡੀ ਬੋਰਡ ਵੱਡੇ ਪਾਲਸਾਨ ਬਣਾਈ ਸੀ ਮੋਹੱਲੀ ਜਿੱਥੇ ਆਪਣੇ ਸਾਰੇ ਇਲਾਕੇ ਦਾ ਪੰਜਾਬ ਦੇ ਫਸਲਾਂ ਉੱਥੇ ਆ ਸਕਣ ਨੇਰ ਕੰਡੀਸ਼ਨ ਸਬਜੀ ਦੀ ਮਾਰਕਟ ਇੱਥੋਂ ਸਪੋਰਟ ਹੋ ਸਕੇ ਐਡੇ ਪਾਗਲ ਹੈ ਉਹਨੇ ਮੰਡੀ ਵਿੱਚ ਲੱਗੇ ਇਹ ਤੋਂ ਇਹਨੂੰ ਹੋਖੀ ਗਿਆ ਮੈਨੂੰ ਲੱਗਦਾ ਇਹ ਤਾਂ ਮਾੜੀ ਸਰਕਾਰ ਹੋਣੀ ਸਕਦੀ ਮੈਂ ਚੇਤਾਵਨੀ ਦੇਣਾ ਚਾਹਣਾ ਆ ਕਿਸੇ ਜੀਵ ਨੂੰ ਅਸੀਂ ਵੇਚਣ ਨਹੀਂ ਦੇਵਾਂਗੇ ਆ ਜਾਇਦਾਦ ਪੰਜਾਬ ਦੇ ਲੋਕਾਂ ਦੀ ਹੈ ਆ ਦਿੱਲੀ ਵਾਲਿਆਂ ਦੀ ਨਹੀਂ ਹੈ ਜੇ ਗਲਤੀ ਨਾ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਮੌਕਾ ਦਿੱਤਾ ਸਰਕਾਰ ਦਾ ਮਤਲਬ ਨਹੀਂ ਹੈ ਕਿ ਤੂੰ ਸਾਰਾ ਕੁਝ ਵੇਚ ਦਿਓ ਇੱਥੋਂ ਦਾ ਆ ਵੇਚ ਕੇ ਜਿਨ੍ਹਾਂ ਨੂੰ ਵੇਚ ਰਿਹਾ ਉਹਨਾਂ ਨਾਲ ਸੌਦਾ ਕਰੀ ਬੈਠੇ ਆ ਕਿ ਇੰਨਾ ਸਸਤਾ ਤੁਹਾਨੂੰ ਵੇਚ ਦਾਂਗੇ ਇੰਨਾ ਪੈਸਾ ਸਾਨੂੰ ਦੇ ਦਿਓ ਤੋਂ ਉਹੀ ਕਹਿਣਾ ਚਾਹਣਾ ਇਹ ਪਹਿਲੇ ਤਾਂ 12000 ਕਰੋੜ ਰੁਪਏ ਸ਼ੱਕ ਗਏ ਜਿਹੜਾ ਗਰੀਬਾਂ ਦੇ ਪੈਸੇ ਹੋਣਾ ਸੀ ਫਲੱਡ ਵਾਲਾ ਉਹਦਾ ਹਿਸਾਬ ਨਹੀਂ ਦੇਰੇ ਉਹਨਾਂ ਵੇਚ ਕੇ ਆ ਛਕਣਾ ਚਾਹੁੰਦੇ ਐ ਸ਼੍ਰੋਮਣੀ ਅਕਾਲੀ ਦਲ ਨਹੀਂ ਹੁੰਦੋਗਾ ਕੋਈ ਗੱਲ ਨਹੀਂ ਜੀ ਅਸੀਂ ਵੀ ਇੱਕ ਅੱਦੇ ਦਿਨ ਚ ਕੈਂਡੀਡੇਟਿਡ ਕਰਦੇ ਮੁੱਖ ਮੁੱਖ ਮੰਤਰੀ ਸਾਹਿਬ ਦੇ ਲਾਰੇ ਤੇ ਵਿਆਹੇ ਵੀ ਕਵਾਰੇ ਮੁੱਖ ਮੰਤਰੀ ਸਾਹਿਬ ਦਾ ਤਾਂ ਬਹੁਤ ਖੁਸ਼ ਆ ਉਹਨਾਂ ਨੇ ਮੁਰਗੀ ਵੀ ਦੇਤੀ ਅੰਡੇ ਵੀ ਦਿੱਤੇ ਬੱਕਰੀ ਦਾ ਮੁਆਵਜ਼ਾ ਵੀ ਦਿੱਤਾ ਦੇਖੋ ਜੀ ਗੁਰੂਆਂ ਪੀਰਾਂ ਦੀ ਧਰਤੀ ਅੱਜ ਅਸੀਂ ਇੱਕ ਸ਼ੁਰੂਆਤ ਮੈਂ ਤੇ ਰਾਣਾ ਸਾਹਿਬ ਨੇ ਜਿਹੜੀ ਵੋਟ ਚੋਰ ਗੱਦੀ ਛੋੜਦਾ ਨਾਰਾ ਰਾਹੁ ਗਾਂਧੀ ਨੇ ਦਿੱਤਾ ਹੈ ਇਸ ਪ੍ਰਕਾਰ ਵੋਟਾਂ ਦੇ ਵਿੱਚ ਧਾਂਦਲੀ ਕਰਕੇ ਔਰ ਵੋਟ ਚੋਰੀ ਕਰਕੇ ਔਰ ਲੋਕਾਂ ਦੀਆਂ ਵੋਟਾਂ ਖਟਵਾ ਕੇ ਭਾਜਪੀ ਸਤਾ ਸਰਕਾਰ ਚਾਹੀਏ 70 70 ਲੱਖ ਲੋਕਾਂ ਦੀ ਵੋਟ ਘਟਾ ਦਿੱਤੀ ਗਈ। ਔਰੇ ਤਹਿਤ ਅਸੀਂ ਰਾਹੁਲ ਗਾਂਧੀ ਨੇ ਪਰਦਾ ਪਾਸ ਕੀਤਾ। ਇਹਨਾਂ ਦਾ ਭਾਜਪੀ ਦਾ ਚਿਹਰਾ ਨੰਗਾ ਕੀਤਾ ਔਰ ਪੂਰੇ ਦੇਸ਼ ਭਰ ਦੇ ਵਿੱਚ ਤੱਥਾਂ ਦੇ ਆਧਾਰ ਤੇ ਸਬੂਤਾਂ ਦੇ ਆਧਾਰ ਤੇ ਲੋਕਾਂ ਨੂੰ ਜਾਣੂ ਕਰਾਇਆ ਕਿ ਆਹ ਚੋਰੀ ਕੀਤੀ ਹੈ। ਦਸਕਤ ਅਭਿਆਨ ਸ਼ੁਰੂ ਕੀਤਾ ਅਸੀਂ ਲੋਕਾਂ ਨੇ ਔਰ 10 ਕੱਬ ਅਭਿਆਨ ਦੀ ਅੱਜ ਪਹਿਲਾ ਜਿਹੜਾ ਫਾਰਮ ਹੈ ਅੱਜ ਕੀਰਤਪੁਰ ਸਾਹਿਬ ਅਸੀਂ ਇੱਥੇ ਮੈਂ ਤੇ ਰਾਣਾ ਸਾਹਿਬ ਪਰੌਣਾ ਸੇ ਆਏ ਸੀ ਇਸ ਤੋਂ ਬਾਅਦ ਪੂਰੇ ਜਿਹੜਾ ਆਨੰਦਪੁਰ ਸਾਹਿਬ ਹਲਕਾ ਹੈ ਉਹਦੇ ਵਿੱਚ ਫਾਰਮ ਭਰੇ ਜਾਣੇ 5 ਕਰੋੜ ਦਸਕਤ ਦਾ ਟੀਚਾ ਹੈਗਾ ਸਾਡਾ ਪੂਰੇ ਦੇਸ਼ ਚੋਂ ਰਾਹੁਲ ਗਾਂਧੀ ਉਹ ਫਾਰਮ ਭਰਾ ਕੇ ਕੁਝ ਸਾਡੀਆਂ ਮੰਗਾਂ ਔਰੇ ਤੇ ਲਿਖੀਆਂ ਉਹ ਲੈ ਕੇ ਨਿਰਵਾਚਨ ਸਦਨ ਜਾਣਗੇ ਜਾਨਕੀ ਇਲੈਕਸ਼ਨ ਕਮਿਸ਼ਨ ਜਾਣਗੇ ਤੇ ਔਰੇ ਤੇ ਅਸੀਂ ਦੱਸਾਂਗੇ ਕਿ ਆਹ 5 ਕਰੋੜ ਦੇਸ਼ ਦੇ ਲੋਕਾਂ ਦੀ ਮੰਗ ਹੈ ਸੋ ਇਸ ਕਰਕੇ ਉਸ ਮਹਿਮੇਜ ਹਿੱਸਾ ਲੈਣਾ ਸੀ ਅੱਜ ਰਾਣਾ ਸਾਹਿਬ ਦੀ ਅਗਵਾਈ ਦੇ ਹੇਠ ਮੈਂ ਕੀਰਤਪੁਰ ਸਾਹਿਬ ਆਇਆ ਸੀ ਜਰੋਪੜੀ ਵਿਜ਼ਿਟ ਕੀਤਾ ਕਿਸ ਤਰ੍ਹਾਂ ਦਾ ਰਿਸਪੌਂਸ ਲੋਕਾਂ ਦਾ ਦੇਖੋ ਜੀਨੇ ਨਾਲ ਵੀ ਗੱਲ ਕਰਦੇ ਆ ਉਥੇ ਇੱਕ ਬੀਜੇਪੀ ਦਾ ਸਾਨੂੰ ਵਿਅਕਤੀ ਮਿਲਿਆ ਉਹ ਕਹਿੰਦਾ ਬੇਸ਼ੱਕ ਮੈਂ ਬੀਜੇਪੀ ਦਾ ਹਾਂ ਲੇਕਿਨ ਇਹ ਗੱਲ ਸੱਚੀ ਹੈ ਕਿ ਕੋਈ ਨਾ ਕੋਈ ਗੜਬੜ ਤਾਂ ਜ਼ਰੂਰ ਹੈ ਸਾਨੂੰ ਵੀ ਇਸ ਗੱਲ ਦਾ ਸ਼ੱਕ ਸੀ ਕਿ ਐਦਾਂ ਸਰਕਾਰ ਬਣ ਜਾਂਦੀ ਹੈ ਯਾਰ ਇਹ ਕੀ ਹਾਲਾਤ ਹੈ ਕੋਰੋਨਾ ਤੋਂ ਬਾਅਦ ਵੀ ਦੁਬਾਰੇ ਜਾਦੇ ਬਹੁਮਤ ਦੇ ਨਾਲ ਆਗੇ ਪਰ ਉਹ ਸਾਡਾ ਸ਼ੱਕ ਯਕੀਨ ਚ ਅਸੀਂ ਉਦੋਂ ਹੋਇਆ ਕਿਉਂਕਿ ਰਾਹੁਲ ਕਾਂਧੀ ਬਿਨਾ ਸਬੂਤਾ ਤੋਂ ਗੱਲ ਨਹੀਂ ਕਰਦਾ ਤੱਥਾਂ ਦੇ ਆਧਾਰ ਤੇ ਸਬੂਤਾਂ ਦੇ ਆਧਾਰ ਤੇ ਅੱਜ ਬੈਕਫੁੱਟ ਤੇ ਹੈ ਇਲੈਕਸ਼ਨ ਕਮਿਸ਼ਨ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਕਿਸੇ ਗੱਲ ਦਾ ਜਵਾਬ ਨਹੀਂ ਹੈ ਔਰ ਬੱਚਾ ਬੱਚਾ ਜਾਣ ਚੁੱਕਿਆ ਹੈ ਇਸ ਗੱਲ ਤੋਂ ਹੁਣ ਉਹ ਬਿਹਾਰ ਦਾ ਇਲੈਕਸ਼ਨ ਲੁੱਟਣਾ ਚਾਹੁੰਦੇ ਐ ਸਾਈਰ ਕਰਕੇ ਈਵੀਐਮ ਤੇ ਉੱਪਰ ਵੀ ਬੜੇ ਸਵਾਲ ਜਿਹੜੇ ਚੁੱਕੇ ਗਏ ਲੱਗਦਾ 100% 100% ਈਵੀਐਮ ਤੇ ਸਵਾਲ ਜਿਹੜੇ ਉਹ ਜਾਇਦ ਹੈ ਲੇਕਿਨ ਸਬੂਤ ਰਾਹੁਲ ਗਾਂਧੀ ਨੇ ਜਿੱਤੇ ਆ ਗਿਆ ਉਹਦੇ ਗੱਲ ਕਰ ਕੋਈ ਗੱਲ ਨਹੀਂ ਜੀ ਅਸੀਂ ਵੀ ਇੱਕ ਅੱਧੇ ਦਿਨ ਚ ਕੈਂਡੀਡੇਟ ਡਿਕਲੇਅਰ ਮੁੱਖ ਮੰਤਰੀ ਕਹਿੰਦੇ ਜੀ 19000 ਕਿਲੋਮੀਟਰ ਸੜਕਾਂ ਜਿਹੜੀਆਂ ਮੈਂ ਬਣਾ ਕੇ ਦੇ ਰਿਹਾ ਸੜਕਾਂ ਚਮਚਮ ਕਰ ਰਿਹਾ ਭਾਈ ਮੁੱਖ ਮੁੱਖ ਮੰਤਰੀ ਸਾਹਿਬ ਦੇ ਲਾਰੇ ਤੇ ਵਿਆਹੇ ਵੀ ਕਵਾਰੇ ਮੁੱਖ ਮੰਤਰੀ ਸਾਹਿਬ ਦਾ ਤਾਂ ਬਹੁਤ ਕੁਛ ਆ ਉਹਨਾਂ ਨੇ ਮੁਰਗੀ ਵੀ ਦਿੱਤੀ ਅੰਡੇ ਵੀ ਦਿੱਤੇ ਬੱਕਰੀ ਦਾ ਮੁਆਵਜ਼ਾ ਵੀ ਦਿੱਤਾ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦਿਆਂਗੇ ਇੱਕ ਤਾਂ ਇਹ ਗੱਲ ਕਹੀ ਸੀ ਇੱਕ ਮੈਂ ਕਿਹਾ ਸੀ ਕਿ ਗੋਰੇ ਅੰਗਰੇਜ਼ ਇੱਥੇ ਆ ਕੇ ਕੰਮ ਕਰਿਆ ਕਰਨਗੇ ਫੈਕਟਰੀਆਂ ਖੋਲਣਗੇ ਦੋਨਾਂ ਦਾ ਅਕਾਲੀ ਦਲ ਤੇ ਕਾਂਗਰਸ ਨੇ ਮਜ਼ਾਕ ਉਡਾਇਆ ਸੀ ਲੈ ਕਿਵੇਂ ਹੋ ਜਾਊਗਾ ਲੈ ਕਿਵੇਂ ਹੋ ਜਾਊਗਾ ਮੈਂ ਕਿਹਾ ਕੋਈ ਗੱਲ ਨਹੀਂ ਜਿੱਦੇ ਹੋ ਗਿਆ ਉਦੋਂ ਗੱਲ ਕਰਾਂਗੇ ਟੌਪ 5 ਨੰਬਰਾਂ ਦੀ ਦੁਨੀਆ ਦੀ ਕੰਪਨੀ ਹੈ ਉਹ ਆਏ ਪਿਛਲੇ ਸਾਲ ਅਕਤੂਬਰ ਚ ਉਹਨਾਂ ਦਾ ਕਾਟਨ ਕੀਤਾ ਸੀ ਨੀ ਪੱਥਰ ਰੱਖਿਆ ਸੀ ਪਹਿਲੀ ਇੱਟ ਲਾ ਕੇ ਐਸ ਸਾਲ ਉਹਨਾਂ ਨੇ 1 ਅਕਤੂਬਰ ਨੂੰ ਪਹਿਲੀ ਬੋਰੀ ਕੈਟਲ ਫੀਡ ਦੀ ਫੈਕਟਰੀ ਚੋਂ ਬਾਹਰ ਕੱਢ ਕੇ ਐਦਕੀ ਫਿਰ ਉਹਨਾਂ ਨੇ ਮੈਥੋਂ ਹੀ ਕਾਟਨ ਕਰਾਇਆ ਆਗੇ ਨਾ ਗੋਰੇ ਫਿਰ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੇਾਂਗੇ ਇੱਕ ਤਾਂ ਇਹ ਗੱਲ ਕਹੀ ਸੀ ਇੱਕ ਮੈਂ ਕਿਹਾ ਸੀ ਕਿ ਗੋਰੇ ਅੰਗਰੇਜ਼ ਇੱਥੇ ਆ ਕੇ ਕੰਮ ਕਰਿਆ ਕਰਨਗੇ ਫੈਕਟਰੀਆਂ ਖੋਲਣਗੇ ਦੋਨਾਂ ਦਾ ਅਕਾਲੀ ਦਲ ਤੇ ਕਾਂਗਰਸ ਨੇ ਮਜ਼ਾਕ ਉਡਾਇਆ ਸੀ ਲੈ ਕਿਵੇਂ ਹੋ ਜੂਗਾ ਲੈ ਕਿਵੇਂ ਹੋ ਜੂਗਾ ਮੈਂ ਕਿਹਾ ਕੋਈ ਗੱਲ ਨਹੀਂ ਜਿੱਦੇ ਹੋ ਗਿਆ ਉਹਦੇ ਗੱਲ ਕਰਾਂਗੇ ਜਦੋਂ ਥਰਮਲ ਪਲਾਂਟ ਖਰੀਦਿਆ ਗੋਇੰਦਵਾਲ ਸਾਹਿਬ ਵਾਲਾ ਨਾਲ ਕੋਲੇ ਦੀ ਖਾਨ ਚਲਾਈ ਤੇ ਬਿਜਲੀ ਹੋ ਗਈ ਆਮ ਦਿਨੇ ਮੈਂ ਕਿਹਾ ਵੀ ਦਫ਼ਤਰਾਂ ਦਾ ਟਾਈਮ 9 ਤੋਂ 5 ਹੈ ਸਰਕਾਰੀ ਦਫ਼ਤਰਾਂ ਦਾ ਕਿਸਾਨਾਂ ਦਾ ਟਾਈਮ ਖੇਤ ਜਾਣ ਦਾ ਰਾਤ ਦੇ 1:00 ਵਜੇ ਤੋਂ ਕਿਉਂ ਆ ਵੀ? ਸੱਪਾਂ ਦੀਆਂ ਸਰੀਆਂ ਮਾਦ ਦੇ ਫਿਰਦੇ ਆ ਉੱਥੇ ਮੱਛਰ ਨਾਲ ਮਲੇਰੀਆ ਕਰਾਉਂਦੇ ਫਿਰਦੇ ਆ। 9 ਤੋਂ 5 ਦੇਓ ਸਵੇਰੇ। ਤੇ ਨਾਲ ਵੱਧ ਦੇ ਦਿਓ 9 ਤੋਂ 9 ਦੇ ਦਿਓ 12 ਘੰਟੇ ਦੇ ਦਿਓ। ਕੋਈ ਕਮਲੇ ਨਹੀਂ ਹੈਗੇ। ਕਿਸਾਨ ਵੀ ਆਪਦੀ ਬੱਟਾਂ ਤੋੜ ਲੈਣਗੇ। ਬੰਦ ਕਰ ਦੇਣਗੇ ਮੋਟਰ ਉਹ। ਅਗਲੇ ਦਿਨ ਲਾ ਲੈਣਗੇ। ਕਿਹਨੇ ਜਦੋਂ ਮਰਜ਼ੀ ਚਲਾ ਲਓ। ਹੁਣ ਮੇਰੇ ਕੋਲ ਵੀਡੀਓ ਆਉਂਦੀਆਂ ਨੇ ਕਿ ਬੱਲਵ ਲੱਗ ਜਗਦਾ ਜੀ। ਬਿਜਲੀ ਹੈਗੀ ਆ ਪਰ ਮੋਟਰ ਖੜੀ ਆ ਕਿਉਂਕਿ ਇਧਰੋਂ ਦਮਾ ਦਮ ਦਮਾ ਦਮ ਕੱਸੀ ਵਾਲਾ ਪਾਣੀ ਆ ਰਿਹਾ ਜੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲੱਗ ਗਿਆ ਆ ਕੁਛ ਦਿਨ ਪਹਿਲਾਂ ਪਰਸੋ ਚੋਂਥੇ ਸ਼ੰਭੂ ਬਾਰਡਰ ਦੇ ਨੇੜੇ ਹਾਲੈਂਡ ਦੀ ਕੰਪਨੀ ਨੀਦਰਲੈਂਡ ਦੀ ਡੀ ਹਾਜ਼ ਰਾਇਲ ਡੀ ਹਾਜ਼ ਕੈਟਲ ਫੀਡ ਬਣਾਉਂਦੀ ਆ ਪਸ਼ੂਆਂ ਦਾ ਚਾਰਾ ਜਿਵੇਂ ਆਪਾਂ ਖਲ ਬਣਾਉਂਦੇ ਆ ਲੇਟੈਸਟ ਕਿਸਮ ਦੀ ਹੈ ਦੁਨੀਆ ਦੀ 5ਵੇਂ ਨੰਬਰ ਦੀ ਟੌਪ 5 ਨੰਬਰਾਂ ਦੀ ਦੁਨੀਆ ਦੀ ਕੰਪਨੀ ਹੈ ਉਹ ਆਏ ਪਿਛਲੇ ਸਾਲ ਅਕਤੂਬਰ ਚ ਉਹਨਾਂ ਦਾ ਉਗਾੜਨ ਕੀਤਾ ਸੀ ਨੀ ਪੱਥਰ ਰੱਖਿਆ ਸੀ ਪਹਿਲੀ ਇੱਟ ਲਾ ਕੇ ਐਸ ਸਾਲ ਉਹਨਾਂ ਨੇ 1 ਅਕਤੂਬਰ ਨੂੰ ਪਹਿਲੀ ਬੋਰੀ ਕੈਟਲ ਫੀਡ ਦੀ ਫੈਕਟਰੀ ਚੋਂ ਬਾਹਰ ਕੱਢ ਕੇ ਐਦਕੀ ਫਿਰ ਉਹਨਾਂ ਨੇ ਮੈਥੋਂ ਹੀ ਉਗਾੜਨ ਕਰਾਇਆ ਆਗੇ ਨਾ ਗੋਰੇ ਫਿਰ ਪ੍ਰਾਪਰਟੀਆਂ ਵੇਚਣ ਨਹੀਂ ਪ੍ਰਾਪਰਟੀ ਦੇ ਨਾਂ ਵੇਚ ਕੇ ਐਸਾ ਹਜਮ ਕਰਨਾ ਚਾਹੁੰਦੀ ਹੈ ਜੀ ਹੈਰਾਨ ਰਹ ਜੋ ਮੇਰੇ ਕੋਲ ਇਹ ਲਿਸਟ ਆਈ ਹੈ ਪ੍ਰਿੰਟਿੰਗ ਪ੍ਰੈਸ ਪਟਿਆਲੇ ਵਾਲੇ ਵਿੱਚ ਲੱਗੇ ਆ ਇੱਕ ਵੈਟਰਨਰੀ ਹਸਪੀਟਲ ਵਿੱਚ ਲੱਗੇ ਆ ਸ਼ੂਗਰ ਮਿੱਲ ਵਿੱਚ ਲੱਗੇ ਆ ਪੀ ਡਬਲਯੂ ਡੀ ਗੈਸਟ ਹਾਊਸ ਵਿੱਚ ਲੱਗੇ ਆ ਤੇ ਇੱਕ ਬਹੁਤ ਵਧੀਆ ਮੰਡੀ ਏਅਰ ਕੰਡੀਸ਼ਨ ਆਪਣੀ ਮਾਰਕ ਆਪਣੇ ਮੰਡੀ ਬੋਰਡ ਵੱਡੇ ਬਾਲਸਾਨ ਬਣਾਈ ਸੀ ਮਹਾਲੀ ਜਿੱਥੇ ਆਪਣੇ ਸਾਰੇ ਇਲਾਕੇ ਦਾ ਪੰਜਾਬ ਦੇ ਅਸਲਾ ਉਥੇ ਆ ਸਕਣ ਨੀਅਰ ਕੰਡੀਸ਼ਨ ਸਬਜੀ ਦੀ ਮਾਰਕੀਟ ਇਥੋਂ ਐਕਸਪੋਰਟ ਹੋ ਸਕੇ ਐਡੇ ਪਾਗਲ ਹੈ ਉਹਨੇ ਮੰਡੀ ਵੇਚਣ ਲੱਗੇ ਇਹ ਤੋਂ ਇਹਨੂੰ ਹੋਖੀ ਹੈ ਮੈਨੂੰ ਲੱਗਦਾ ਇਹ ਤੋਂ ਮਾੜੀ ਸਰਕਾਰ ਹੋ ਨਹੀਂ ਸਕਦੀ ਮੈਂ ਚੇਤਾਵਨੀ ਦੇਣਾ ਚਾਹਣਾ ਆ ਕਿਸੇ ਜੀਵ ਨੂੰ ਅਸੀਂ ਵੇਚਣ ਨਹੀਂ ਦੇਵਾਂਗੇ ਆ ਜਾਇਦਾਦ ਪੰਜਾਬ ਦੇ ਲੋਕਾਂ ਦੀ ਹੈ ਆ ਦਿੱਲੀ ਵਾਲਿਆਂ ਦੀ ਨਹੀਂ ਹੈ ਇਹ ਗਲਤੀ ਨਾ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਮੌਕਾ ਦੇਤਾ ਸਰਕਾਰ ਦਾ ਮਤਲਬ ਨਹੀਂ ਹੈ ਕਿ ਤੂੰ ਸਾਰਾ ਕੁਝ ਵੇਚ ਦਿਓ ਇੱਥੋਂ ਦਾ ਆ ਵੇਚ ਕੇ ਜਿਹਨਾਂ ਨੂੰ ਵੇਚ ਰਿਹਾ ਉਹਨਾਂ ਨਾਲ ਸੌਦਾ ਕਰੀ ਬੈਠੇ ਆ ਕਿ ਇੰਨਾ ਸਸਤਾ ਤੁਹਾਨੂੰ ਵੇਚ ਦਾਂਗੇ ਇੰਨਾ ਪੈਸਾ ਸਾਨੂੰ ਦੇ ਦਿਓ ਤੂੰ ਉਹੀ ਕਹਿਣਾ ਜਿਹੜਾ ਪਹਿਲੇ ਤਾਂ 12000 ਕਰੋੜ ਰੁਪਏ ਸ਼ੱਕ ਕੇ ਜਿਹੜਾ ਗਰੀਬਾਂ ਦੇ ਪੈਸੇ ਹੋਣਾ ਸੀ ਫਲੱਡਸ ਵਾਲਾ ਉਹਦਾ ਹਿਸਾਬ ਨਹੀਂ ਦੇ ਰਹੇ ਉਹਨਾਂ ਵੇਚ ਕੇ ਆ ਸ਼ੱਕਣਾ ਚਾਹੁੰਦੇ ਆ ਸ਼੍ਰੋਮਣੀ ਅਕਾਲੀ ਦਲ ਨਹੀਂ ਹੁੰਦੋਗਾ ਪ੍ਰਾਪਰਟੀਆਂ ਵੇਚਣ ਨਹੀਂ ਪ੍ਰਾਪਰਟੀ ਦੇ ਨਾਂ ਵੇਚ ਕੇ ਪੈਸਾ ਹਜਮ ਕਰਨਾ ਚਾਹੁੰਦੀ ਹੈ ਜੀ ਹੈਰਾਨ ਰਹ ਜੋ ਮੇਰੇ ਕੋਲ ਇਹ ਲਿਸਟ ਆਈ ਹੈ ਪ੍ਰਿੰਟਿੰਗ ਪ੍ਰੈਸ ਪਟਿਆਲੇ ਵਾਲੇ ਵਿੱਚ ਲੱਗੇ ਆ ਇੱਕ ਵੈਟਰਨਰੀ ਹਸਪੀਟਲ ਵਿੱਚ ਲੱਗੇ ਆ 슈ਗਰ ਮਿਲ ਵਿੱਚ ਲੱਗੇ ਆ ਪੀ ਡਬਲਯੂ ਡੀ ਗੈਸਟ ਹਾਊਸ ਵਿੱਚ ਲੱਗੇ ਆ ਤੇ ਇੱਕ ਬਹੁਤ ਵਧੀਆ ਮੰਡੀ 에ਰ ਕੰਡੀਸ਼ਨ ਆਪਣੀ ਮਾਰਕ ਆਪਣੇ ਮੰਡੀ ਬੋਰਡ ਵੱਡੇ ਪਾਲ ਸਾਹਣ ਬਣਾਈ ਸੀ ਮੋਹੱਲੀ ਜਿੱਥੇ ਆਪਣੇ ਸਾਰੇ ਇਲਾਕੇ ਦਾ